ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਕਰੋ ਅੱਜ ਦਾ ਵਿਊ ਚੈੱਕ। ਅੱਜ ਨਿਕਲੀ ਵੀ ਐਨ ਧੁੱਪਾ। ਕਈ ਦਿਨ ਹੋ ਗਏ ਤੇ ਬੱਦਲ ਹੀ ਬੱਦਲ ਚੱਲ ਰਹੇ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ, ਮੌਸਮ 2-3 ਦਿਨ ਹੋ ਗਏ ਮੀਂਹ ਮਾਰੀ ਦਾ ਰਿਹਾ, ਠੰਡ ਜੀ ਆ। ਅੱਜ ਸੋਚਿਆ ਅਸੀਂ ਆਲੂ ਵਾਲੇ ਪਰੌਂਠੇ ਹੀ ਬਣਾ ਲਈਏ ਜੀ। ਕਾਕੂ ਤੇ ਮੈਂ, ਅਸੀਂ ਦੋਵੇਂ ਜਣੇ ਆ ਜੀ। ਅਸੀਂ ਸੋਚਿਆ ਆਲੂ ਵਾਲੇ ਪਰੌਂਠੇ ਹੀ ਬਣਾ ਲੈਂਦੇ ਆ ਜੀ ਅੱਜ। ਤਾਂ ਹੁਣ ਲੱਗੀ ਹੈ ਜੀ ਆਲੂ ਵਾਲੇ ਪਰੌਂਠੇ ਤਿਆਰੀ। ਇੱਧਰ ਆਲੂ ਉਬਲ ਗਏ, ਬਸ ਇੱਧਰ ਮਸਾਲਾ ਲੱਗੇ ਵੇ ਜੀ ਤਿਆਰ ਕਰਨਾ, ਇਹਦੇ ਚ ਮਸ਼ੀਨ 'ਚ ਕੱਢਣਾ ਜੀ ਅਸੀਂ। ਮੈਂ ਕਿਹਾ ਆਲੂ ਇਹ ਉਬਲ ਗਏ ਇੱਧਰ, ਜਦੋਂ ਇਹ ਆਲੂ ਪਿਆਜ਼ ਜੇ ਕਰਕੇ ਸਾਰਾ ਕੁਝ ਕਰ ਲਈਏ ਮਸ਼ੀਨ 'ਚ ਨੂੰ। ਤਾਂ ਹਰੀਆਂ ਮਿਰਚਾਂ ਸਭ ਕੁਝ ਇਹਦੇ 'ਚ ਨੂੰ ਕੱਟੂਗੇ ਜੀ ਮਿਕਸੀ 'ਚ ਨੂੰ। ਜੇ ਕੱਟ ਕੇ ਪਾਓ ਤਾਂ ਡੱਕ ਜੇ ਬਹੁਤ ਬੁਰੇ ਮੂੰਹ 'ਚ ਆਉਂਦੇ ਆ ਜੀ। ਇਸ ਕਰਕੇ ਇਹਦੇ 'ਚ ਨੂੰ ਮਸ਼ੀਨ 'ਚ ਨੂੰ ਕੱਢੂਗੇ ਜੀ। ਤੁਹਾਨੂੰ ਪਤਾ ਹੈ ਕਿ ਸਾਡੇ ਪਹਾੜੀ ਹੁੰਦਾ ਏ, ਪਹਾੜ ਦਾ ਅੱਜ ਕੱਲ੍ਹ ਅੱਧਾ ਚੱਲਦਾ ਅਰਬੀ, ਸਾਰਾ ਸਮਾਨ ਪਹਾੜ ਦਾ ਅੱਜ ਕੱਲ੍ਹ ਠੰਡ ਠੰਡ ਚੱਲਦਾ ਜੀ। ਇਹਨੂੰ ਹੁਣ ਕੱਟ ਕੇ ਧੋ ਲਈਏ ਜੀ, ਫਿਰ ਇਹਦੇ 'ਚ ਨੂੰ ਮਸ਼ੀਨ 'ਚ ਨੂੰ ਕੱਢੂਗੇ ਜੀ।
ਲਓ ਜੀ, ਪਰੌਂਠੇ ਦੀ ਤਿਆਰੀ ਹੋ ਗਈ ਸ਼ੁਰੂ। ਤੇ ਮੰਮੀ ਕਿਆ ਲੱਗੇ ਵੇ ਕਰਨ?
ਇਹ ਮੈਂ ਕਿਹਾ ਥੋੜੇ ਜਿਹੇ ਕੱਦੂਕਸ ਕਰ ਲਈਏ, ਵਧੀਆ ਬਣ ਜਾਂਦੇ। ਵੈਸੇ ਤਾਂ ਉਬਾਲੇ ਵੇ ਆ।
ਜ਼ਿਆਦਾ ਉਬਾਲ ਕੇ ਵਧੀਆ ਨਹੀਂ ਬਣਦੇ ਨਾ।
ਚਿਪੇ ਚਿਪੇ ਜਿਹੇ ਹੋ ਜਾਂਦੇ ਜ਼ਿਆਦਾ। ਕੱਦੂਕਸ ਕਰਕੇ ਨਾ ਇੱਧਰ ਮਸਾਲਾ ਤਿਆਰ ਕਰਿਆ ਵਾ ਮਸ਼ੀਨ 'ਚ ਬਸ।
ਹਰੀ ਮਿਰਚ ਕੱਟ ਲਈ ਵੀ ਹੈ ਨਾ।
ਆਹ ਦੇਖ, ਮਸ਼ੀਨ 'ਚ ਇੱਧਰ ਸਾਰਾ ਕੁਝ ਤਿਆਰ ਕਰਿਆ ਵਾ। ਆਹ ਦੇਖ, ਕੱਢ ਕੇ ਕੱਪ ਤਿਆਰ ਕਰਿਆ ਵਾ ਇੱਧਰ, ਆਹ ਦੇਖ। ਬਸ ਹੁਣ ਇਹਦੇ 'ਚ ਸਿੱਟ ਕੇ ਬਸ ਰਲਾਉਣਾ ਹੀ ਆ।
ਮੈਂ ਕਿਹਾ ਬਣਾ ਹੀ ਲਈਏ ਅੱਜ। ਆਲੂ ਹੋ ਗਏ ਤਿਆਰ, ਕਰ ਲਏ ਜੀ ਕੱਦੂਕਸ। ਹੁਣ ਇਹਦੇ ਵਿੱਚ ਪਾਈਏ ਜੀ ਜਿਹੜਾ ਅਸੀਂ ਮਸਾਲਾ ਕਰਿਆ ਤਾ। ਸ਼ਾਇਦ ਅੱਜ ਪਰੌਂਠੇ ਥੋੜ੍ਹੇ ਜਿਹੇ ਚਟਪਟੇ ਹੀ ਬਣਾਉਣੇ ਅਸੀਂ। ਪਿਆਜ਼, ਹਰੀ ਮਿਰਚ ਆ ਲਓ ਜੀ, ਪਾ ਲਈ ਹੁਣ। ਹੁਣ ਇਹਦੇ ਵਿੱਚ ਪਾਉਂਗੇ ਜੀ ਥੋੜ੍ਹਾ ਜਿਹਾ ਨਮਕ। ਆਟਾ ਇੱਧਰ ਡੋਂਗੇ 'ਚ ਗੁੰਨ ਲਿਆ ਜੀ ਅਸੀਂ। ਕਾਲੀ ਮਿਰਚ, ਜੀਰਾ ਵੀ ਜ਼ਰੂਰੀ ਹੈ ਜੀ, ਸਾਬਤ ਪਾਉਣਾ ਵਧੀਆ ਲੱਗਦਾ। ਇੱਧਰ ਪਾਉਂਗੇ ਜੀ ਥੋੜ੍ਹੀ ਜਿਹੀ ਹਲਦੀ, ਨਹੀਂ ਤਾਂ ਚਿੱਟੇ ਚਿੱਟੇ ਜਿਹੇ ਬਣਦੇ ਆ ਜੀ, ਅਜੀਬ ਜਿਹੇ ਲੱਗਦੇ ਆ। ਥੋੜ੍ਹੀ ਜਿਹੀ ਹਲਦੀ ਵੀ ਚਾਹੀਦੀ ਹੈ ਜੀ। ਪਾ ਲਓ ਜੀ, ਆਹ ਪਾਤਾ ਜੀ ਹੁਣ ਨਮਕ। ਲਓ ਜੀ, ਨਮਕ ਤੇਜ਼ ਨਾ ਹੋ ਜਾਵੇ, ਇਹਦੇ ਕਰਕੇ ਇੰਨਾ ਕੁ ਪਾਇਆ ਜੀ। ਬਾਕੀ ਫਿਰ ਬਾਬਿਆਂ ਨੂੰ ਬੁਲਾ ਕੇ ਭੋਗ, ਫਿਰ ਉਹ ਤੋਂ ਬਾਅਦ ਚੈੱਕ ਕਰੂੰਗੇ ਜੀ ਨਮਕ ਮਿਰਚ। ਹੁਣ ਰਲਾ ਲਈਏ ਜੀ ਮਸਾਲਾ। ਬਾਕੀ ਜੀ ਇੱਕ ਹੋਰ ਆ ਜੀ, ਸਾਡਾ ਇੱਕ ਹੋਰ ਬਲੌਗ ਆ ਜੀ, ਗੁਰਜਸ ਸਿੰਘ ਬਲੌਗ ਜੀ, ਉਹਨੂੰ ਵੀ ਸਬਸਕ੍ਰਾਈਬਰ ਕਰਿਓ ਜੀ ਜਰੂਰ। ਗੁਰਜਸ ਸਿੰਘ ਬਲੌਗ ਆ ਜੀ, ਉਹ ਵੀ ਮੇਰੀ ਭੈਣ ਦਾ ਜੀ, ਦਿੱਲੀ ਤੋਂ ਜੀ। ਉਹਨੂੰ ਵੀ ਦੇਖਿਆ ਕਰੋ ਜੀ, ਤਾਂ ਸਪੋਰਟ ਕਰਿਆ ਕਰੋ ਜੀ।
ਲਓ ਜੀ, ਪਰੌਂਠਿਆਂ ਦੀ ਤਿਆਰੀ ਹੋ ਗਈ ਸ਼ੁਰੂ।
ਇਹ ਜੀ ਬਣ ਪਰੌਂਠੇ। ਬਾਕੀ ਪਤਾ ਨਹੀਂ ਭਾਈ ਤੁਹਾਨੂੰ ਸਾਡੇ ਪਰੌਂਠੇ ਪਸੰਦ ਆਣੇ, ਤੁਸੀਂ ਕਿੱਦਾਂ ਬਣਾਉਂਦੇ ਆ, ਅਸੀਂ ਤਾਂ ਇੱਦਾਂ ਹੀ ਬਣਾਉਂਦੇ ਆ ਜੀ। ਤੁਸੀਂ ਤਾਂ ਸਭ ਤੋਂ ਵਧੀਆ ਬਣਾਉਂਦੇ ਹੋਣੇ ਜੀ। ਆ ਲਓ ਜੀ, ਬਣ ਗਿਆ ਜੀ ਪਰੌਂਠਾ ਆਲੂਆਂ ਵਾਲਾ। ਲੱਕੜੀ ਲਾਈ ਨਹੀਂ। ਅੱਗ ਬੁਝਾਤੀ ਤੈਂ ਮੁੰਡਿਆ।
ਲਓ ਜੀ, ਪਰੌਂਠੇ ਹੋ ਗਏ ਜੀ ਤਿਆਰ ਤੇ ਬਾਬਿਆਂ ਨੂੰ ਵੀ ਲਵਾ ਦਈਏ ਭੋਗ।
ਅੱਜ ਬਾਬਿਆਂ ਨੂੰ ਵੀ ਵਿਚਾਰਿਆਂ ਨੂੰ ਖਿਲਾ ਦਈਏ ਆਲੂ ਵਾਲੀਆਂ ਰੋਟੀਆਂ।
ਚਲੋ ਜੀ, ਹੁਣ ਬਾਬਿਆਂ ਨੂੰ ਭੋਗ ਲਾ ਦਈਏ। ਪਰੌਂਠੇ ਸਾਡੇ ਬਣ ਗਏ ਜੀ ਇੱਧਰ, ਫਿਰ ਮਿਲਦੇ ਆ ਤੁਹਾਨੂੰ ਫੇਰ। ਨਾਲੇ ਹੁਣ ਪਰੌਂਠੇ ਸਾਡੇ ਬਣ ਗਏ ਜੀ ਇੱਧਰ, ਫਿਰ ਮਿਲਦੇ ਆ ਤੁਹਾਨੂੰ ਫੇਰ। ਨਾਲੇ ਹੁਣ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਵੀ ਬੱਦਲਵਾਈ ਮੀਂਹ ਚੱਲ ਰਿਹਾ, ਮੌਸਮ ਦੇਖੋ ਜੀ ਸਾਡੇ ਕਿਹੋ ਜਿਹਾ। ਤੇ ਥੱਲੇ ਚੁਗਦੇ ਆ ਜੀ ਸਾਡੇ ਬਲਦ। ਅਸੀਂ ਚੱਲੇ ਜੀ, ਸਾਡੇ ਪੜੋਸੀਆਂ ਤੇ ਲਿਆ ਜੀ ਅਸੀਂ ਸੁੱਕਾ ਘਾਹ, ਉਹ ਸਾਹਮਣੇ ਘਰ ਆ ਜੀ ਉਹਨਾਂ ਤੇ ਅਸੀਂ ਚੱਲੇ ਜੀ ਸੁੱਕਾ ਘਾਹ ਲਿਆਉਣ, ਕਾਕੂ ਤੇ ਮੈਂ ਜੀ। ਮੈਂ ਕਿਹਾ ਸੁੱਕਾ ਘਾਹ ਲਿਆ ਕੇ ਰੱਖ ਲਈਏ, ਮੀਂਹ ਦਾ ਪਤਾ ਨਹੀਂ ਹੁੰਦਾ, ਫਿਰ ਡੰਗਰਾਂ ਨੂੰ ਪੈ ਜਾਂਦਾ ਜੀ ਅੰਦਰ, ਪਾ ਹੋ ਜਾਂਦਾ। ਠੀਕ ਹੈ ਜੀ, ਅਸੀਂ ਲਿਆਈਏ ਘਾਹ ਹੁਣ।
ਬਲਦ ਚੁਗ ਰਹੇ ਉਹ ਸਾਡੇ ਨੀਚੇ। ਮੀਂਹ ਨੇ ਇੱਧਰ ਕਰਿਆ ਪਿਆ ਰੋਡ ਦਾ ਹਾਲ ਖਰਾਬ। ਇਹ ਦੇਖੋ ਜੀ, ਹਨੇਰੀ ਆਈ ਥੀ ਜਦ ਤੂਫਾਨ ਆਇਆ ਥਾ, ਉਹਦੇ ਨਾਲ ਕਿੰਨੇ ਸਰਿਆਲ ਝੜੇ ਵੇ ਇੱਧਰ, ਚੀਲਾਂ ਦੇ ਸਰਿਆਲ ਝੜ ਗਏ ਸਾਰੇ, ਹੈ ਨਾ। ਕਈ ਦਰਖਤ ਵੀ ਗਿਰ ਗਏ ਇੱਧਰ ਨੂੰ ਉੱਪਰ ਨੂੰ ਨਾ। ਉਹ ਮਾਂ ਚੀਲ ਗਿਰ ਗਈ ਉੱਪਰ, ਉਹ ਉੱਥੇ ਗਿਰ ਗਈ।
ਕਿੱਥੇ ਗਿਰੀ? ਕਦ ਗਿਰੀ?
ਉਹ ਆ, ਉਹ ਆ ਦੇਖੋ।
ਹਾਂ।
ਸੁੱਕੀ ਚੀਲ ਥੀ ਇੱਥੇ, ਉਹ ਗਿਰ ਗਈ ਇੱਕ।
ਗਿਰ ਗਈ ਇੱਕ? ਅੱਛਾ।
ਧੁੰਦ ਆ ਗਈ ਸਾਰੇ ਉਹ ਪਾਰ ਨੂੰ। ਲਓ ਜੀ, ਮੈਂ ਪਹਿਲਾਂ ਪਹੁੰਚ ਗਿਆ ਥਾ ਘਰਾਂ ਘਾਹ ਲੈ ਕੇ, ਤੇ ਮੰਮੀ ਆ ਰਹੀ ਸੀ ਪਿੱਛੇ। ਫਿਰ ਮੈਂ ਆ ਗਿਆ ਮੰਮੀ ਦਾ ਘਾਹ ਫੜਨ।
ਪਾਰੀ ਆ।
ਝੰਡਾ ਹੋ ਗਿਆ, ਫੋਨ ਤਾਂ ਬੰਦ ਕਰ ਲਾ।
ਛੱਡ ਦੇ। ਲਓ, ਲਓ ਜੀ, ਮੰਮੀ ਦਾ ਹਾਲ।
ਉਹ ਤੂੰ ਲੱਗ ਜਾ, ਮੈਂ ਬਲਦ ਲਿਆਵਾਂ।
ਇਹ ਸੂਈ ਵੀ ਜੀ ਆਪਣੇ ਬੱਕਰੀ, ਤੇ ਇਹਨੇ ਪੀਣਾ ਜੀ ਹੁਣ ਦੁੱਧ। ਕਿਆ ਪੀਣਾ? ਦੁੱਧ ਪੀਣਾ? ਕਿਆ ਪੀਓਗੇ? ਮਿਮੀ।